ਅੱਜ ਸ਼ਾਮ ਫਤਿਹਗੜ ਚੂੜੀਆਂ ਬਟਾਲਾ ਰੋਡ ਮੂਲਾ ਸਨਈਆ ਦੇ ਨਜ਼ਦੀਕ ਜੋ ਹਾਦਸਾ ਵਾਪਰਿਆ ਸੀ, ਉਸ ਹਾਦਸੇ ਵਿੱਚ ਇੱਕ ਨੌਜਵਾਨ ਸਾਹਿਲ ਮਸੀਹ ਦੀ ਮੌਤ ਹੋ ਗਈ ਸੀ, ਜਦ ਕਿ John Masih son of Rinku Masih ward number 2 ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਸੀ। ਹੁਣ ਖਬਰ ਸਾਹਮਣੇ ਆਈ ਹੈ ਕਿ ਉਸ ਦੀ ਵੀ ਮੌਤ ਹੋ ਚੁੱਕੀ ਹੈ। ਦੁਖਦਾਈ ਸਮਾਚਾਰ ਹੈ। ਤਾਂ ਦੱਸ ਦਈਏ ਕਿ ਮੂਲਾ ਸਨਈਆ ਜੋ ਕਿ ਬਟਾਲਾ ਦੇ ਨਜ਼ਦੀਕ ਹੈ, ਉੱਥੇ ਟਰੱਕ ਅਤੇ ਮੋਟਰਸਾਈਕਲ ਵਿਚਕਾਰ ਹਾਦਸਾ ਵਾਪਰਿਆ ਸੀ ਅਤੇ ਉਸ ਹਾਦਸੇ ਵਿੱਚ ਇੱਕ ਨੌਜਵਾਨ ਸਾਹਿਲ ਦੀ ਮੌਕੇ ਤੇ ਮੌਤ ਹੋ ਗਈ ਸੀ, ਜਦਕਿ ਜੌਨ ਨੂੰ ਬਟਾਲਾ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਸੀ ਅਤੇ ਹੁਣ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ 'ਚ ਖਬਰ ਆਈ ਹੈ ਕਿ ਉੱਥੇ John Masih son of Rinku Masih ਜੋ ਕਿ ਫਤਿਹਗੜ ਚੂੜੀਆਂ ਵਾਰਡ ਨੰਬਰ 2 ਨਜ਼ਦੀਕ ਪੁਲਿਸ ਸਟੇਸ਼ਨ ਫਤਿਹਗੜ ਚੂੜੀਆਂ ਦਾ ਵਾਸੀ ਹੈ, ਉਸ ਦੀ ਵੀ ਮੌਤ ਹੋ ਗਈ ਹੈ ਅਤੇ ਦੋ ਨੌਜਵਾਨ ਦੀ ਮੌਤ ਹੋਣ ਨਾਲ ਫਤਿਹਗੜ ਚੂੜੀਆਂ 'ਚ ਸ਼ੋਕ ਦੀ ਲਹਿਰ ਪਾਈ ਜਾ ਰਹੀ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਮੂਲਾ ਸਨਈਆ ਜੋ ਕਿ ਬਟਾਲਾ ਦੇ ਨਜ਼ਦੀਕ ਹੈ, ਉੱਥੋਂ ਬਟਾਲੇ ਵਾਲੇ ਪਾਸਿਓਂ ਫਤਿਹਗੜ ਚੂੜੀਆਂ ਨੂੰ ਆ ਰਹੇ ਸਨ ਦੋਨੋਂ ਨੌਜਵਾਨ ਮੋਟਰਸਾਈਕਲ ਉੱਪਰ ਅਤੇ ਇਸ ਦੌਰਾਨ ਫਤਿਹਗੜ ਚੂੜੀਆਂ ਦੇ ਦੋਵਾਂ ਨੌਜਵਾਨਾਂ ਦੀ ਟਰੱਕ ਹੇਠਾਂ ਆਉਣ ਨਾਲ ਮੌਤ ਹੋਈ ਹੈ। ਦੋਨੋਂ ਹੀ ਨੌਜਵਾਨਾਂ ਨੂੰ ਟਰੱਕ ਨੇ ਬੁਰੀ ਤਰ੍ਹਾਂ ਦਰਾੜਿਆ, ਕੁਚਲਿਆ ਅਤੇ ਇੱਕ ਨੌਜਵਾਨ ਸਾਹਿਲ ਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਰਿਹਾਇਸ਼ ਫਤਿਹਗੜ ਚੂੜੀਆਂ ਡੇਰਾ ਰੋਡ ਸੁੰਦਰ ਨਗਰ ਵਿਖੇ ਹੈ, ਜਦਕਿ ਦੂਸਰਾ ਨੌਜਵਾਨ ਜੋ ਜ਼ਖਮੀ ਹੋਇਆ ਸੀ, ਉਸ ਦੀ ਰਿਹਾਇਸ਼ ਫਤਿਹਗੜ ਚੂੜੀਆਂ ਵਾਰਡ ਨੰਬਰ 2 ਪੁਲਿਸ ਸਟੇਸ਼ਨ ਦੇ ਨਜ਼ਦੀਕ ਹੈ। ਦੋਨੋਂ ਹੀ 17 ਤੋਂ 20 ਸਾਲ ਦੇ ਵਿਚਕਾਰ ਦੱਸੇ ਜਾ ਰਹੇ ਹਨ ਤੇ ਦੋਨਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਸਾਹਿਲ ਅਤੇ ਜੌਨ ਦੋਵੇਂ ਹੀ ਮਾਪਿਆਂ ਦੇ ਇਕਲੌਤੇ ਪੁੱਤਰ ਸਨ, ਦੋ ਭੈਣਾਂ ਦੇ ਭਰਾ ਸਨ। ਜੌਨ ਦੀਆਂ ਵੀ ਦੋ ਭੈਣਾਂ ਤੇ ਇਹ ਇਕਲੌਤਾ ਭਰਾ ਸੀ ਅਤੇ ਸਾਹਿਲ ਦੀਆਂ ਵੀ ਦੋ ਭੈਣਾਂ ਤੇ ਇਹ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ ਤੇ ਜੋ ਸਾਹਿਲ ਹੈ ਉਸ ਦਾ ਪਿਤਾ ਜੋ ਰੋਜੀ ਰੋਟੀ ਲਈ ਦੁਬਈ ਗਿਆ ਹੋਇਆ ਅਤੇ ਦੋਵੇਂ ਹੀ ਇਕੱਲੇ ਇਕੱਲੇ ਦੱਸੇ ਜਾ ਰਹੇ ਹਨ। ਦੋਨਾਂ ਨੌਜਵਾਨਾਂ ਦੀਆਂ ਹੀ ਦੋ ਦੋ ਭੈਣਾਂ ਹਨ ਤੇ ਆਪ ਦੋਨੋਂ ਹੀ ਨੌਜਵਾਨ ਜਿਹੜੇ ਹੀ ਦੋਵਾਂ ਭੈਣਾਂ ਦੇ ਇਕਲੌਤੇ ਭਰਾ ਸਨ ਤੇ ਜਿਨ੍ਹਾਂ ਦੀ ਮੌਤ ਹੋਈ ਹੈ, ਜਿਸ ਨਾਲ ਦੋਨਾਂ ਹੀ ਪਰਿਵਾਰਾਂ ਵਿੱਚ ਮਾਤਮ ਛਾਇਆ ਹੋਇਆ ਹੈ ਤੇ ਦੋਵਾਂ ਹੀ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਲਾਕੇ 'ਚ ਤੇ ਫਤਿਹਗੜ੍ਹ ਚੂੜੀਆਂ 'ਚ ਸ਼ੋਕ ਦੀ ਲਹਿਰ ਪਾਈ ਜਾ ਰਹੀ ਹੈ।